ਬੁਝਾਰਤ। ਕਿਹੜੀ ਸਬਜ਼ੀ ਵਿੱਚ ਤਾਲਾ ਅਤੇ ਚਾਬੀ ਦੋਵੇਂ ਹਨ? ਸਹੀ ਜਵਾਬ ਲੌਕੀ। ਸਿੰਗ ਹਨ ਪਰ ਬੱਕਰੀ ਨਹੀਂ, ਕਾਠੀ ਹੈ ਪਰ ਘੋੜੀ ਨਹੀਂ, ਬ੍ਰੇਕਾਂ ਹਨ ਪਰ ਕਾਰ ਨਹੀਂ, ਘੰਟੀ ਹੈ ਪਰ ਦਰਵਾਜ਼ਾ ਨਹੀਂ। ਸਹੀ ਜਵਾਬ ਸਾਈਕਲ। ਉਹ ਕਿਹੜੀ ਚੀਜ਼ ਹੈ ਜੋ ਮਹੀਨੇ ਵਿੱਚ ਇੱਕ ਵਾਰ ਆਉਂਦੀ ਹੈ ਪਰ ਚੌਵੀ ਘੰਟਿਆਂ ਬਾਅਦ ਵਾਪਸ ਚਲੀ ਜਾਂਦੀ ਹੈ? ਸਹੀ ਜਵਾਬ ਤਰੀਕ। ਪੱਥਰ ਤੇ ਪੱਥਰ, ਪੱਥਰ ਤੇ ਪੈਸਾ, ਉਹ ਕਿਹੋ ਜਿਹਾ ਕਾਰੀਗਰ ਹੈ ਜੋ ਪਾਣੀ ਤੋਂ ਬਿਨਾਂ ਘਰ ਬਣਾਉਂਦਾ? ਸਹੀ ਜਵਾਬ ਮੱਕੜੀ। ਮੇਰੇ ਕੋਲ ਲੋਹਾ ਖਿੱਚਣ ਦੀ ਤਾਕਤ ਹੈ ਪਰ ਰਬੜ ਮੈਨੂੰ ਹਰਾ ਦਿੰਦਾ ਹੈ। ਮੈਨੂੰ ਗੁਆਚੀ ਸੂਈ ਲੱਭਦੀ ਹੈ, ਮੇਰੀ ਖੇਡ ਅਨੋਖੀ ਹੈ। ਸਹੀ ਜਵਾਬ ਚੁੰਬਕ। ਮੈਂ ਫੁੱਲ ਹਾਂ, ਮੈਂ ਫਲ ਹਾਂ ਅਤੇ ਮੈਂ ਮਿੱਠਾ ਹਾਂ, ਤਾਂ ਦੱਸ ਮੈਂ ਕੀ ਹਾਂ ਭਾਈ? ਸਹੀ ਜਵਾਬ ਗੁਲਾਬ ਜਾਮੁਨ। ਲੰਮਾ ਲੰਮ ਸਲੰਮਾ, ਲੰਮੇ ਦਾ ਪਰਛਾਵਾਂ ਕੋਈ ਨਾ। ਸਹੀ ਜਵਾਬ ਸੜਕ। ਉਹ ਕਿਹੜੀ ਚੀਜ਼ ਹੈ ਜੋ ਠੰਡ ਵਿੱਚ ਵੀ ਪਿਘਲ ਜਾਂਦੀ ਹੈ?
ਸਹੀ ਜਵਾਬ ਮੋਮਬੱਤੀ। ਸਬਜ਼ ਕਟੋਰੀ ਮਿੱਠਾ ਭੱਤ, ਲੁੱਟੋ ਸਈਓ ਹੱਥੋਂ ਹੱਥ। ਸਹੀ ਜਵਾਬ ਖਰਬੂਜਾ। ਬਾਤ ਪਾਵਾਂ ਬਤੌਲੀ ਪਾਵਾਂ, ਬਾਤ ਨੂੰ ਲੱਗੇ ਮੋਤੀ, ਮੋਤੀ ਮੋਤੀ ਝੜ ਗਏ, ਬਾਤ ਰਹੀ ਖਲੋਤੀ। ਸਹੀ ਜਵਾਬ ਬੇਰੀ। ਮੇਰਾ ਨਾਮ ਤਿੰਨ ਅੱਖਰਾਂ ਦਾ ਹੈ। ਜੇ ਵਿਚਕਾਰੋਂ ਕੱਟਿਆ ਜਾਵੇ ਤਾਂ ਹਵਾ ਬਣ ਜਾਂਦੀ ਹੈ। ਜੇ ਅੰਤ ਵਿੱਚ ਕੱਟ ਦਿੱਤੀ ਜਾਂਦੀ ਹੈ ਤਾਂ ਇਸ ਨੂੰ ਹਲ ਕਿਹਾ ਜਾਂਦਾ ਹੈ। ਸਹੀ ਜਵਾਬ ਹਲਵਾ। ਉਹ ਕਿਹੜੀ ਚੀਜ਼ ਹੈ ਜਿਸ ਦੀਆਂ ਅੱਖਾਂ ਵਿੱਚ ਉਂਗਲ ਪਾਈਏ ਤਾਂ ਮੂੰਹ ਖੁੱਲ੍ਹਦਾ ਹੈ? ਸਹੀ ਜਵਾਬ ਕੈਂਚੀ। ਤਿੰਨ ਪਏ ਪੰਜ ਖੜੇ, ਅੱਠ ਲਿਆਵਣ ਗੇੜਾ, ਮੇਰੀ ਬਾਤ ਬੁੱਝ ਲੈ ਨਹੀਂ ਤਾਂ ਬਣ ਚੇਲਾ ਮੇਰਾ। ਸਹੀ ਜਵਾਬ ਚਰਖਾ। ਅੱਠ ਹੱਥ ਥੱਬਾ ਆਂਦਰਾਂ ਦਾ, ਜਿਹੜਾ ਮੇਰੀ ਬਾਤ ਨਾ ਬੁੱਝੇ ਉਹ ਦੋਸਤ ਬਾਂਦਰਾਂ ਦਾ। ਸਹੀ ਜਵਾਬ ਮੰਜਾ। ਨੀਲੀ ਟਾਕੀ ਚੌਲ ਬੰਦੇ, ਦਿਨੇ ਗਵਾਚੇ ਰਾਤੀਂ ਲੱਭੇ।
ਸਹੀ ਜਵਾਬ ਤਾਰੇ। ਬਾਬਾ ਜੀ ਬਾਜ਼ਾਰ ਜਾਣਾ, ਸਾਰੇ ਘਰ ਦਾ ਆਹਾਰ ਲਿਆਣਾ, ਬਹੁਤੇ ਪੈਸੇ ਖਰਚ ਨਾ ਆਣਾ, ਬੁੱਢਿਆਂ ਲਈ ਗੁਲਫਾ ਸਾਰਾ, ਬੱਕਰੇ ਲਈ ਹਰਾ ਚਾਰਾ, ਮੁਰਗੀ ਲਈ ਦਾਣਾ ਪਿਆਰਾ, ਇੱਕ ਤੋਂ ਜ਼ਿਆਦਾ ਚੀਜ਼ ਨਾ ਲਿਆਣਾ, ਬਹੁਤੇ ਪੈਸੇ ਖਰਚ ਨਾ ਆਣਾ। ਸਹੀ ਜਵਾਬ ਤਰਬੂਜ। ਲੱਕ ਬੰਨ੍ਹ ਸਿਪਾਹੀ ਵਿਹੜੇ ਵਿੱਚ ਫਿਰ ਗਿਆ। ਸਹੀ ਜਵਾਬ ਝਾੜੂ। ਚਾਰ ਕੋਨਿਆਂ ਦਾ ਸ਼ਹਿਰ ਬਣਿਆ, ਚਾਰ ਖੂਹ ਬਿਨਾਂ ਪਾਣੀ ਦੇ, ਚੋਰ ਅਠਾਰਾਂ ਉਸ ਵਿੱਚ ਬੈਠ ਗਏ, ਇੱਕ ਰਾਣੀ, ਇੱਕ ਇੰਸਪੈਕਟਰ ਆਇਆ, ਸਾਰਿਆਂ ਨੂੰ ਕੁੱਟਿਆ ਅਤੇ ਖੂਹ ਵਿੱਚ ਸੁੱਟ ਦਿੱਤਾ। ਦੱਸੋ ਮੈਂ ਕੌਣ ਹਾਂ? ਸਹੀ ਜਵਾਬ ਕੈਰਮ ਬੋਰਡ। ਇੱਕ ਔਰਤ ਦਾ ਜਨਮ ਉੱਨੀ ਸੌ ਪੈਂਤੀ ਵਿੱਚ ਹੋਇਆ ਸੀ ਅਤੇ ਉੱਨੀ ਸੌ ਪੈਂਤੀ ਵਿੱਚ ਉਸ ਦੀ ਮੌਤ ਹੋ ਗਈ ਸੀ। ਜਦੋਂ ਉਸ ਦੀ ਮੌਤ ਹੋ ਗਈ ਤਾਂ ਉਸ ਦੀ ਉਮਰ ਸੱਤਰ ਸਾਲ ਸੀ। ਮੈਨੂੰ ਦੱਸੋ ਕਿ ਇਹ ਕਿਵੇਂ ਸੰਭਵ ਹੈ? ਸਹੀ ਜਵਾਬ ਜਿਸ ਹਸਪਤਾਲ ਵਿੱਚ ਔਰਤ ਦਾ ਜਨਮ ਹੋਇਆ ਸੀ, ਉਸ ਦਾ ਕਮਰਾ ਨੰਬਰ ਉੱਨੀ ਸੌ ਪੈਂਤੀ ਸੀ। ਉਹ ਕਿਹੜਾ ਫਲ ਹੈ ਜੋ ਮਿੱਠਾ ਹੋਣ ਦੇ ਬਾਵਜੂਦ ਬਾਜ਼ਾਰ ਵਿੱਚ ਨਹੀਂ ਵਿਕਦਾ? ਸਹੀ ਜਵਾਬ ਸਬਰ ਦਾ ਫਲ। ਦੁੱਧ ਵਾਲੇ ਕੋਲ ਪੰਜ ਲੀਟਰ ਦਾ ਮਾਪਣ ਵਾਲਾ ਕੰਟੇਨਰ ਅਤੇ ਤਿੰਨ ਲੀਟਰ ਦਾ ਮਾਪਣ ਵਾਲਾ ਕੰਟੇਨਰ ਹੈ। ਉਹ ਇੱਕ ਲੀਟਰ ਦੁੱਧ ਨੂੰ ਕਿਵੇਂ ਮਾਪੇਗਾ?
ਦੁੱਧ ਵਾਲਾ ਪਹਿਲਾਂ ਤਿੰਨ ਲੀਟਰ ਦਾ ਡੱਬਾ ਦੁੱਧ ਨਾਲ ਭਰੇਗਾ। ਇਸ ਤੋਂ ਬਾਅਦ ਭਰੇ ਹੋਏ ਤਿੰਨ ਲੀਟਰ ਦੁੱਧ ਨੂੰ ਪੰਜ ਲੀਟਰ ਦੇ can ਵਿੱਚ ਬਦਲ ਦਿੱਤਾ ਜਾਵੇਗਾ। ਹੁਣ ਪੰਜ ਲੀਟਰ ਦੇ ਡੱਬੇ ਵਿੱਚ ਸਿਰਫ ਦੋ ਲੀਟਰ ਦੁੱਧ ਲਈ ਥਾਂ ਹੈ। ਇਸ ਤੋਂ ਬਾਅਦ ਦੁੱਧ ਵਾਲਾ ਖਾਲੀ ਤਿੰਨ ਲੀਟਰ ਦੇ ਡੱਬੇ ਨੂੰ ਦੁਬਾਰਾ ਦੁੱਧ ਨਾਲ ਭਰ ਦੇਵੇਗਾ। ਇਸ ਤੋਂ ਬਾਅਦ ਤਿੰਨ ਲੀਟਰ ਦੁੱਧ ਦਾ can ਪੰਜ ਲੀਟਰ ਦੁੱਧ ਦੇ can ਵਿੱਚ ਬਦਲ ਜਾਵੇਗਾ। ਦੁੱਧ ਨੂੰ ਮੋੜਨ ਤੋਂ ਬਾਅਦ ਤਿੰਨ ਲੀਟਰ ਦੁੱਧ ਦੇ ਡੱਬੇ ਵਿੱਚ ਇੱਕ ਲੀਟਰ ਦੁੱਧ ਛੱਡ ਦਿੱਤਾ ਜਾਵੇਗਾ। ਇਸ ਤਰ੍ਹਾਂ ਦੁੱਧ ਵਾਲਾ ਗਾਹਕ ਨੂੰ ਇੱਕ ਲੀਟਰ ਦੁੱਧ ਦੇਵੇਗਾ। ਇਹ ਬਿਨਾਂ ਤੇਲ ਦੇ ਸੜਦਾ ਹੈ। ਇਹ ਪੈਰਾਂ ਤੋਂ ਬਿਨਾਂ ਤੁਰਦਾ ਹੈ, ਚਾਨਣ ਫੈਲਾਉਂਦਾ ਹੈ ਤੇ ਹਨੇਰੀ ਨੂੰ ਦੂਰ ਕਰਦਾ ਹੈ। ਸਹੀ ਜਵਾਬ ਸੂਰਜ। ਇੱਕ ਤਿੱਤਰ ਦੇ ਅੱਗੇ ਦੋ ਤਿੱਤਰ, ਇੱਕ ਤਿੱਤਰ ਦੇ ਪਿੱਛੇ ਦੋ ਤਿੱਤਰ, ਅੱਗੇ ਤਿੱਤਰ, ਪਿੱਛੇ ਤਿੱਤਰ, ਦੱਸੋ ਕਿੰਨੇ ਤਿੱਤਰ? ਸਹੀ ਜਵਾਬ ਤਿੰਨ ਤਿੱਤਰ। ਨਾ ਰੋਟੀ ਖਾਂਦਾ ਹੈ, ਨਾ ਤਨਖਾਹ ਲੈਂਦਾ ਹੈ, ਫਿਰ ਵੀ ਪਹਿਰਾ ਦਿੰਦਾ ਹੈ। ਸਹੀ ਜਵਾਬ ਜਿੰਦਰਾ। ਮੈਂ ਸੱਤ ਦਿਨਾਂ ਵਿੱਚ ਆਉਂਦਾ ਹਾਂ। ਮੈਂ ਬੱਚਿਆਂ ਦਾ ਚਹੇਤਾ ਹਾਂ। ਉਹ ਮੈਨੂੰ ਪਿਆਰ ਕਰਦੇ ਹਨ। ਉਹ ਹਰ ਰੋਜ਼ ਮੇਰਾ ਇੰਤਜ਼ਾਰ ਕਰਦੇ ਹਨ। ਸਹੀ ਜਵਾਬ ਐਤਵਾਰ। ਇੱਕ ਗੁਫਾ ਦੇ ਦੋ ਪਹਿਰੇਦਾਰ, ਦੋਵੇਂ ਲੰਮੇ, ਦੋਵੇਂ ਕਾਲੇ। ਸਹੀ ਜਵਾਬ ਮੁੱਛਾਂ। ਦੋ ਅੱਖਾਂ ਚਾਰ ਹੋ ਗਈਆਂ। ਮੇਰੇ ਬਿਨਾਂ ਕੋਟ ਬੇਕਾਰ ਹੈ। ਮੇਰੀਆਂ ਅੱਖਾਂ ਵਿੱਚ ਧਾਗਾ ਵੜ ਗਿਆ। ਮੈਂ ਦਰਜੀ ਦੇ ਘਰੋਂ ਭੱਜ ਗਿਆ।
ਸਹੀ ਜਵਾਬ ਬਟਨ। ਉਹ ਕਿਹੜੀ ਚੀਜ਼ ਹੈ ਜੋ ਹਮੇਸ਼ਾ ਵੱਧਦੀ ਹੈ ਅਤੇ ਕਦੇ ਘਟਦੀ ਨਹੀਂ? ਸਹੀ ਜਵਾਬ ਉਮਰ। ਇੱਕ ਸਾਲ ਦੀ ਉਮਰ ਤੋਂ ਹੀ ਅਮਿਤ ਹਰ ਜਨਮਦਿਨ ਤੇ ਆਪਣੀ ਪਿਗੀ ਬੈਂਕ 'ਚ ਸੌ ਰੁਪਏ ਪਾਉਂਦਾ ਸੀ। ਜਦੋਂ ਉਹ ਸੱਠ ਸਾਲਾਂ ਦਾ ਹੋਇਆ ਤਾਂ ਉਸਨੇ ਆਪਣਾ ਪਿਗੀ ਬੈਂਕ ਤੋੜ ਦਿੱਤਾ, ਪਰ ਉਸ ਵਿੱਚ ਸਿਰਫ ਪੰਦਰਾਂ ਸੌ ਰੁਪਏ ਸਨ। ਮੈਨੂੰ ਦੱਸੋ ਕਿ ਅਜਿਹਾ ਕਿਉਂ? ਸਹੀ ਜਵਾਬ ਅਮਿਤ ਦਾ ਜਨਮ ਦਿਨ ਉਨੱਤੀ ਫਰਵਰੀ ਨੂੰ ਸੀ ਅਤੇ ਉਨੱਤੀ ਫਰਵਰੀ ਚਾਰ ਸਾਲਾਂ ਵਿੱਚ ਇੱਕ ਵਾਰ ਆਉਂਦੀ ਹੈ। ਸੁਲੇਖਾ ਦੇਵੀ ਦੀਆਂ ਪੰਜ ਬੇਟੀਆਂ ਹਨ ਅਤੇ ਇਹਨਾਂ ਸਾਰਿਆਂ ਦਾ ਇੱਕ-ਇੱਕ ਭਰਾ ਹੈ। ਸੁਲੇਖਾ ਦੇਵੀ ਦੇ ਕੁੱਲ ਕਿੰਨੇ ਬੱਚੇ ਹਨ? ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਧੰਨਵਾਦ। ਪੰਜਾਬੀ ਬੁਝਾਰਤ। ਕਿਹੜੀ ਸਬਜ਼ੀ ਵਿੱਚ ਤਾਲਾ ਅਤੇ ਚਾਬੀ ਦੋਵੇਂ ਹਨ? ਸਹੀ ਜਵਾਬ ਲੌਕੀ। ਸਿੰਗ ਹਨ ਪਰ ਬੱਕਰੀ ਨਹੀਂ, ਕਾਠੀ ਹੈ ਪਰ ਘੋੜੀ ਨਹੀਂ, ਬ੍ਰੇਕਾਂ ਹਨ ਪਰ ਕਾਰ ਨਹੀਂ, ਘੰਟੀ ਹੈ ਪਰ ਦਰਵਾਜ਼ਾ ਨਹੀਂ। ਸਹੀ ਜਵਾਬ ਸਾਈਕਲ। ਉਹ ਕਿਹੜੀ ਚੀਜ਼ ਹੈ ਜੋ ਮਹੀਨੇ ਵਿੱਚ ਇੱਕ ਵਾਰ ਆਉਂਦੀ ਹੈ ਪਰ ਚੌਵੀ ਘੰਟਿਆਂ ਬਾਅਦ ਵਾਪਸ ਚਲੀ ਜਾਂਦੀ ਹੈ? ਸਹੀ ਜਵਾਬ ਤਰੀਕ। ਪੱਥਰ ਤੇ ਪੱਥਰ, ਪੱਥਰ ਤੇ ਪੈਸਾ, ਉਹ ਕਿਹੋ ਜਿਹਾ ਕਾਰੀਗਰ ਹੈ ਜੋ ਪਾਣੀ ਤੋਂ ਬਿਨਾਂ ਘਰ ਬਣਾਉਂਦਾ?
ਸਹੀ ਜਵਾਬ ਮੱਕੜੀ। ਮੇਰੇ ਕੋਲ ਲੋਹਾ ਖਿੱਚਣ ਦੀ ਤਾਕਤ ਹੈ, ਪਰ ਰਬੜ ਮੈਨੂੰ ਹਰਾ ਦਿੰਦਾ ਹੈ। ਮੈਨੂੰ ਗੁਆਚੀ ਸੂਈ ਲੱਭਦੀ ਹੈ, ਮੇਰੀ ਖੇਡ ਅਨੋਖੀ ਹੈ। ਸਹੀ ਜਵਾਬ ਚੁੰਬਕ। ਮੈਂ ਫੁੱਲ ਹਾਂ, ਮੈਂ ਫਲ ਹਾਂ ਅਤੇ ਮੈਂ ਮਿੱਠਾ ਹਾਂ, ਤਾਂ ਦੱਸ ਮੈਂ ਕੀ ਹਾਂ ਭਾਈ? ਸਹੀ ਜਵਾਬ ਗੁਲਾਬ ਜਾਮੁਨ। ਲੰਮਾ ਲੰਮ ਸਲੰਮਾ, ਲੰਮੇ ਦਾ ਪਰਛਾਵਾਂ ਕੋਈ ਨਾ। ਸਹੀ ਜਵਾਬ ਸੜਕ। ਉਹ ਕਿਹੜੀ ਚੀਜ਼ ਹੈ ਜੋ ਠੰਡ ਵਿੱਚ ਵੀ ਪਿਘਲ ਜਾਂਦੀ ਹੈ? ਸਹੀ ਜਵਾਬ ਮੋਮਬੱਤੀ। ਸਬਜ਼ ਕਟੋਰੀ ਮਿੱਠਾ ਭੱਤ, ਲੁੱਟੋ ਸਈਓ ਹੱਥੋਂ ਹੱਥ। ਸਹੀ ਜਵਾਬ ਖਰਬੂਜਾ। ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲੱਗੇ ਮੋਤੀ, ਮੋਤੀ ਮੋਤੀ ਝੜ ਗਏ, ਬਾਤ ਰਹੀ ਖਲੋਤੀ। ਸਹੀ ਜਵਾਬ ਬੇਰੀ। ਮੇਰਾ ਨਾਮ ਤਿੰਨ ਅੱਖਰਾਂ ਦਾ ਹੈ। ਜੇ ਵਿਚਕਾਰੋਂ ਕੱਟਿਆ ਜਾਵੇ ਤਾਂ ਹਵਾ ਬਣ ਜਾਂਦੀ ਹੈ। ਜੇ ਅੰਤ ਵਿੱਚ ਕੱਟ ਦਿੱਤੀ ਜਾਂਦੀ ਹੈ ਤਾਂ ਇਸ ਨੂੰ ਹਲ ਕਿਹਾ ਜਾਂਦਾ ਹੈ।
ਸਹੀ ਜਵਾਬ ਹਲਵਾ। ਉਹ ਕਿਹੜੀ ਚੀਜ਼ ਹੈ ਜਿਸ ਦੀਆਂ ਅੱਖਾਂ ਵਿੱਚ ਉਂਗਲ ਪਾਈਏ ਤਾਂ ਮੂੰਹ ਖੁੱਲ੍ਹਦਾ ਹੈ? ਸਹੀ ਜਵਾਬ ਕੈਂਚੀ। ਤਿੰਨ ਪਏ ਪੰਜ ਖੜੇ, ਅੱਠ ਲਿਆਵਣ ਗੇੜਾ, ਮੇਰੀ ਬਾਤ ਬੁੱਝ ਲੈ ਨਹੀਂ ਤਾਂ ਬਣ ਚੇਲਾ ਮੇਰਾ। ਸਹੀ ਜਵਾਬ ਚਰਖਾ। ਅੱਠ ਹੱਥ ਥੱਬਾ ਆਂਦਰਾਂ ਦਾ, ਜਿਹੜਾ ਮੇਰੀ ਬਾਤ ਨਾ ਬੁੱਝੇ ਉਹ ਦੋਸਤ ਬਾਂਦਰਾਂ ਦਾ। ਸਹੀ ਜਵਾਬ ਮੰਜਾ। ਨੀਲੀ ਟਾਕੀ ਚੌਲ ਬੰਦੇ, ਦਿਨੇ ਗਵਾਚੇ ਰਾਤੀਂ ਲੱਭੇ। ਸਹੀ ਜਵਾਬ ਤਾਰੇ। ਬਾਬਾ ਜੀ ਬਾਜ਼ਾਰ ਜਾਣਾ, ਸਾਰੇ ਘਰ ਦਾ ਆਹਾਰ ਲਿਆਉਣਾ, ਬਹੁਤੇ ਪੈਸੇ ਖਰਚ ਨਾ ਆਣਾ, ਬੁੱਢਿਆਂ ਲਈ ਗੁਲਫਾ ਸਾਰਾ, ਬੱਕਰੇ ਲਈ ਹਰਾ ਚਾਰਾ, ਮੁਰਗੀ ਲਈ ਦਾਣਾ ਪਿਆਰਾ, ਇੱਕ ਤੋਂ ਜ਼ਿਆਦਾ ਚੀਜ਼ ਨਾ ਲਿਆਣਾ, ਬਹੁਤੇ ਪੈਸੇ ਖਰਚ ਨਾ ਆਣਾ। ਸਹੀ ਜਵਾਬ ਤਰਬੂਜ। ਲੱਕ ਬੰਨ੍ਹ ਸਿਪਾਹੀ ਵਿਹੜੇ ਵਿੱਚ ਫਿਰ ਗਿਆ। ਸਹੀ ਜਵਾਬ ਝਾੜੂ। ਚਾਰ ਕੋਨਿਆਂ ਦਾ ਸ਼ਹਿਰ ਬਣਿਆ, ਚਾਰ ਖੂਹ ਬਿਨਾਂ ਪਾਣੀ ਦੇ, ਚੋਰ ਅਠਾਰਾਂ ਉਸ ਵਿੱਚ ਬੈਠ ਗਏ, ਇੱਕ ਰਾਣੀ ਇੱਕ ਇੰਸਪੈਕਟਰ ਆਇਆ, ਸਾਰਿਆਂ ਨੂੰ ਕੁੱਟਿਆ ਅਤੇ ਖੂਹ ਵਿੱਚ ਸੁੱਟ ਦਿੱਤਾ। ਦੱਸੋ ਮੈਂ ਕੌਣ ਹਾਂ?
ਸਹੀ ਜਵਾਬ ਕੈਰਮ ਬੋਰਡ। ਇੱਕ ਔਰਤ ਦਾ ਜਨਮ ਉੱਨੀ ਸੌ ਪੈਂਤੀ ਵਿੱਚ ਹੋਇਆ ਸੀ ਅਤੇ ਉੱਨੀ ਸੌ ਪੈਂਤੀ ਵਿੱਚ ਉਸ ਦੀ ਮੌਤ ਹੋ ਗਈ ਸੀ। ਜਦੋਂ ਉਸ ਦੀ ਮੌਤ ਹੋ ਗਈ ਤਾਂ ਉਸ ਦੀ ਉਮਰ ਸੱਤਰ ਸਾਲ ਸੀ। ਮੈਨੂੰ ਦੱਸੋ ਕਿ ਇਹ ਕਿਵੇਂ ਸੰਭਵ ਹੈ? ਸਹੀ ਜਵਾਬ ਜਿਸ ਹਸਪਤਾਲ ਵਿੱਚ ਔਰਤ ਦਾ ਜਨਮ ਹੋਇਆ ਸੀ, ਉਸ ਦਾ ਕਮਰਾ ਨੰਬਰ ਉੱਨੀ ਸੌ ਪੈਂਤੀ ਸੀ। ਉਹ ਕਿਹੜਾ ਫਲ ਹੈ ਜੋ ਮਿੱਠਾ ਹੋਣ ਦੇ ਬਾਵਜੂਦ ਬਾਜ਼ਾਰ ਵਿੱਚ ਨਹੀਂ ਵਿਕਦਾ? ਸਹੀ ਜਵਾਬ ਸਬਰ ਦਾ ਫਲ। ਦੁੱਧ ਵਾਲੇ ਕੋਲ ਪੰਜ ਲੀਟਰ ਦਾ ਮਾਪਣ ਵਾਲਾ ਕੰਟੇਨਰ ਅਤੇ ਤਿੰਨ ਲੀਟਰ ਦਾ ਮਾਪਣ ਵਾਲਾ ਕੰਟੇਨਰ ਹੈ। ਉਹ ਇੱਕ ਲੀਟਰ ਦੁੱਧ ਨੂੰ ਕਿਵੇਂ ਮਾਪੇਗਾ? ਦੁੱਧ ਵਾਲਾ ਪਹਿਲਾਂ ਤਿੰਨ ਲੀਟਰ ਦਾ ਡੱਬਾ ਦੁੱਧ ਨਾਲ ਭਰੇਗਾ। ਇਸ ਤੋਂ ਬਾਅਦ ਭਰੇ ਹੋਏ ਤਿੰਨ ਲੀਟਰ ਦੁੱਧ ਨੂੰ ਪੰਜ ਲੀਟਰ ਦੇ can ਵਿੱਚ ਬਦਲ ਦਿੱਤਾ ਜਾਵੇਗਾ। ਹੁਣ ਪੰਜ ਲੀਟਰ ਦੇ ਡੱਬੇ ਵਿੱਚ ਸਿਰਫ ਦੋ ਲੀਟਰ ਦੁੱਧ ਲਈ ਥਾਂ ਹੈ। ਇਸ ਤੋਂ ਬਾਅਦ ਦੁੱਧ ਵਾਲਾ ਖਾਲੀ ਤਿੰਨ ਲੀਟਰ ਦੇ ਡੱਬੇ ਨੂੰ ਦੁਬਾਰਾ ਦੁੱਧ ਨਾਲ ਭਰ ਦੇਵੇਗਾ। ਇਸ ਤੋਂ ਬਾਅਦ ਤਿੰਨ ਲੀਟਰ ਦੁੱਧ ਦਾ can ਪੰਜ ਲੀਟਰ ਦੁੱਧ ਦੇ can ਵਿੱਚ ਬਦਲ ਜਾਵੇਗਾ। ਦੁੱਧ ਨੂੰ ਮੋੜਨ ਤੋਂ ਬਾਅਦ ਤਿੰਨ ਲੀਟਰ ਦੁੱਧ ਦੇ ਡੱਬੇ ਵਿੱਚ ਇੱਕ ਲੀਟਰ ਦੁੱਧ ਛੱਡ ਦਿੱਤਾ ਜਾਵੇਗਾ। ਇਸ ਤਰ੍ਹਾਂ ਦੁੱਧ ਵਾਲਾ ਗਾਹਕ ਨੂੰ ਇੱਕ ਲੀਟਰ ਦੁੱਧ ਦੇਵੇਗਾ। ਇਹ ਬਿਨਾਂ ਤੇਲ ਦੇ ਸੜਦਾ ਹੈ। ਇਹ ਪੈਰਾਂ ਤੋਂ ਬਿਨਾਂ ਤੁਰਦਾ ਹੈ, ਚਾਨਣ ਫੈਲਾਉਂਦਾ ਹੈ ਤੇ ਹਨੇਰੀ ਨੂੰ ਦੂਰ ਕਰਦਾ ਹੈ। ਸਹੀ ਜਵਾਬ ਸੂਰਜ। ਇੱਕ ਤਿੱਤਰ ਦੇ ਅੱਗੇ ਦੋ ਤਿੱਤਰ, ਇੱਕ ਤਿੱਤਰ ਦੇ ਪਿੱਛੇ ਦੋ ਤਿੱਤਰ, ਅੱਗੇ ਤਿੱਤਰ, ਪਿੱਛੇ ਤਿੱਤਰ, ਦੱਸੋ ਕਿੰਨੇ ਤਿੱਤਰ?
ਸਹੀ ਜਵਾਬ ਤਿੰਨ ਤਿੱਤਰ। ਨਾ ਰੋਟੀ ਖਾਂਦਾ ਹੈ, ਨਾ ਤਨਖਾਹ ਲੈਂਦਾ ਹੈ, ਫਿਰ ਵੀ ਪਹਿਰਾ ਦਿੰਦਾ ਹੈ। ਸਹੀ ਜਵਾਬ ਜਿੰਦਰਾ। ਮੈਂ ਸੱਤ ਦਿਨਾਂ ਵਿੱਚ ਆਉਂਦਾ ਹਾਂ, ਮੈਂ ਬੱਚਿਆਂ ਦਾ ਚਹੇਤਾ ਹਾਂ, ਉਹ ਮੈਨੂੰ ਪਿਆਰ ਕਰਦੇ ਹਨ, ਉਹ ਹਰ ਰੋਜ਼ ਮੇਰਾ ਇੰਤਜ਼ਾਰ ਕਰਦੇ ਹਨ। ਸਹੀ ਜਵਾਬ ਐਤਵਾਰ। ਇੱਕ ਗੁਫਾ ਦੇ ਦੋ ਪਹਿਰੇਦਾਰ, ਦੋਵੇਂ ਲੰਮੇ, ਦੋਵੇਂ ਕਾਲੇ। ਸਹੀ ਜਵਾਬ ਮੁੱਛਾਂ। ਦੋ ਅੱਖਾਂ ਚਾਰ ਹੋ ਗਈਆਂ, ਮੇਰੇ ਬਿਨਾਂ ਕੋਟ ਬੇਕਾਰ ਹੈ, ਮੇਰੀਆਂ ਅੱਖਾਂ ਵਿੱਚ ਧਾਗਾ ਵੜ ਗਿਆ, ਮੈਂ ਦਰਜੀ ਦੇ ਘਰੋਂ ਭੱਜ ਗਿਆ। ਸਹੀ ਜਵਾਬ ਬਟਨ। ਉਹ ਕਿਹੜੀ ਚੀਜ਼ ਹੈ ਜੋ ਹਮੇਸ਼ਾ ਵੱਧਦੀ ਹੈ ਅਤੇ ਕਦੇ ਘਟਦੀ ਨਹੀਂ? ਸਹੀ ਜਵਾਬ ਉਮਰ। ਇੱਕ ਸਾਲ ਦੀ ਉਮਰ ਤੋਂ ਹੀ ਅਮਿਤ ਹਰ ਜਨਮਦਿਨ ਤੇ ਆਪਣੇ ਪਿਗੀ ਬੈਂਕ 'ਚ ਸੌ ਰੁਪਏ ਪਾਉਂਦਾ ਸੀ। ਜਦੋਂ ਉਹ ਸੱਠ ਸਾਲਾਂ ਦਾ ਹੋਇਆ ਤਾਂ ਉਸਨੇ ਆਪਣਾ ਪਿਗੀ ਬੈਂਕ ਤੋੜ ਦਿੱਤਾ, ਪਰ ਉਸ ਵਿੱਚ ਸਿਰਫ ਪੰਦਰਾਂ ਸੌ ਰੁਪਏ ਸਨ। ਮੈਨੂੰ ਦੱਸੋ ਕਿ ਅਜਿਹਾ ਕਿਉਂ?
ਸਹੀ ਜਵਾਬ, ਅਮਿਤ ਦਾ ਜਨਮ ਦਿਨ ਉਨੱਤੀ ਫਰਵਰੀ ਨੂੰ ਸੀ ਅਤੇ ਉਨੱਤੀ ਫਰਵਰੀ ਚਾਰ ਸਾਲਾਂ ਵਿੱਚ ਇੱਕ ਵਾਰ ਆਉਂਦੀ ਹੈ। ਸੁਲੇਖਾ ਦੇਵੀ ਦੀਆਂ ਪੰਜ ਬੇਟੀਆਂ ਹਨ ਅਤੇ ਇਹਨਾਂ ਸਾਰਿਆਂ ਦਾ ਇੱਕ-ਇੱਕ ਭਰਾ ਹੈ। ਸੁਲੇਖਾ ਦੇਵੀ ਦੇ ਕੁੱਲ ਕਿੰਨੇ ਬੱਚੇ ਹਨ? ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਧੰਨਵਾਦ। ਪੰਜਾਬੀ ਬੁਝਾਰਤ। ਕਿਹੜੀ ਸਬਜ਼ੀ ਵਿੱਚ ਤਾਲਾ ਅਤੇ ਚਾਬੀ ਦੋਵੇਂ ਹਨ? ਸਹੀ ਜਵਾਬ, ਲੌਕੀ। ਸਿੰਗ ਹਨ ਪਰ ਬੱਕਰੀ ਨਹੀਂ, ਕਾਠੀ ਹੈ ਪਰ ਘੋੜੀ ਨਹੀਂ, ਬ੍ਰੇਕਾਂ ਹਨ ਪਰ ਕਾਰ ਨਹੀਂ, ਘੰਟੀ ਹੈ ਪਰ ਦਰਵਾਜ਼ਾ ਨਹੀਂ। ਸਹੀ ਜਵਾਬ, ਸਾਈਕਲ। ਉਹ ਕਿਹੜੀ ਚੀਜ਼ ਹੈ ਜੋ ਮਹੀਨੇ ਵਿੱਚ ਇੱਕ ਵਾਰ ਆਉਂਦੀ ਹੈ ਪਰ ਚੌਵੀ ਘੰਟਿਆਂ ਬਾਅਦ ਵਾਪਸ ਚਲੀ ਜਾਂਦੀ ਹੈ? ਸਹੀ ਜਵਾਬ, ਤਰੀਕ। ਪੱਥਰ ਤੇ ਪੱਥਰ, ਪੱਥਰ ਤੇ ਪੈਸਾ, ਉਹ ਕਿਹੋ ਜਿਹਾ ਕਾਰੀਗਰ ਹੈ ਜੋ ਪਾਣੀ ਤੋਂ ਬਿਨਾਂ ਘਰ ਬਣਾਉਂਦਾ?